ਸੰਦੀਰ ਛੋੜ ਦਿਵਸ ਦੇ ਵਾਸਤੇ ਸ਼੍ਰੀ ਦਰਬਾਰ ਸਾਹਿਬ ਤੋਂ ਗਵਾਲੀਅਰ ਕਿਲੇ ਨੂੰ ਚੌਂਕੇ ਰਵਾਨਾ ਹੋਈ ਇਸ ਮੌਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਨੇ ਇਸ ਇਤਿਹਾਸ ਬਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਤੇ ਇਸ ਦੌਰਾਨ ਕੰਗਣਾ ਰਣੌਤ ਨੂੰ ਲੈ ਕੇ ਵੀ ਉਹਨਾਂ ਨੇ ਬਿਆਨ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਹਮੇਸ਼ਾ ਹੀ ਕੰਗਣਾ ਰਣੌਤ ਦੇ ਵੱਲੋਂ ਜਿਹੜਾ ਕਿ ਬਿਆਨ ਦਿੱਤਾ ਜਾਂਦਾ ਉਹ ਬੇहद ਨਿੰਦਣਯੋਗ ਹੁੰਦਾ ਕਿਉਂਕਿ ਹਮੇਸ਼ਾ ਹੀ ਅਸੀਂ ਦੇਖਦੇ ਹਾਂ ਕਿ ਕੰਗਣਾ ਰਣੌਤ ਨੇ ਜਿੰਨੇ ਵੀ ਬਿਆਨ ਦਿੱਤੇ ਉਸ ਤੋਂ ਬਾਅਦ ਪੰਜਾਬ ਦਾ ਮਾਹੌਲ ਜ਼ਰੂਰ ਖਰਾਬ ਹੋਇਆ ਤਾਂ ਆਓ ਜਾਣਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੇ ਸਿੰਘ ਨੇ ਕੀ ਜਾਣਕਾਰੀ ਅੱਜ ਬਹੁਤ ਹੀ 파ਮਨ ਪ੍ਰਸਤੁਤ ਦਿਹਾੜਾ ਹੈ ਕਿ ਅੱਜ ਦੇ ਦਿਨ ਸਤਿਗੁਰੂ ਸਤਗੁਰੂ ਪੰਥ ਪੁਲਾਣ ਦੇਵ ਸਿੰਘ ਮਹਾਰਾਜ ਸਤਸਿ ਪਾਤਸ਼ਾਹ ਉਹਨਾਂ ਦੁਆਰਾ ਕਰਤਾਰ ਸਾਹਿਬ ਉੱਥੇ ਬਹੁਤ ਲੰਬਾ ਸਮਾਂ ਮਹਾਰਾਜ ਜੀ ਨੇ ਆਪਣਾ ਜਿਹੜਾ ਅਕੀਲਾ ਸਮਾਸ ਸੀਸੀ ਕਰਕੇ ਉਪਤੀ ਕੀਤਾ ਔਰ 1539 ਈਸਵੀ ਨੂੰ ਸਤਗੁਰੂ ਜੀ ਉੱਥੇ ਜੋਤੀ ਜੋਤ ਸਮਾਏ ਸਤਪੁਰਾ ਦਾ ਜੋਤੀ ਜੋਤ ਵਿਹਾੜਾ ਸੱਚਖੰਡ ਸਿੰਘ ਜੀ ਮਹਾਰਮਨ ਸਾਹਿਬ ਔਰ ਸੰਸਾਰ ਵਿੱਚ ਬਹੁਤ ਨਿਸ਼ਰਤਾ ਔਰ ਸਤਾਰ ਸਹਿਤ ਮਨਾਇਆ ਜਾ ਰਿਹਾ ਹੈ ਸਤਿ ਪੁਰਨ ਦੇ ਚਰਨਾ ਤੇ ਗੋਟਾਨ ਕੋਟਵਾਰ ਨਮਸਕਾਰ ਹੈ ਔਰ ਕਿ ਸਤ ਪੁਰਨ ਸਾਨੂੰ ਸੁਹੈਰੀ ਕੇਸ਼ ਬਖਸ਼ਿਸ਼ ਕੀਤੇ ਹਨ ਧਰਮ ਦੀ ਕਰਨੇ ਨਾਮ ਜਪਣਾ ਪੰਚ ਛਕਣਾ ਸਾਨੂੰ ਸਾਰਿਆਂ ਨੂੰ ਉਹਨਾਂ ਪਰਮੇਸ਼ਾਨ ਤੇ ਚੱਲਦੇ ਹੋਏ ਆਪਨੇ ਜੀਵਨ ਨੂੰ ਸਫਲ ਕਰ ਲਈ ਤੱਕਣਾ ਚਾਹੀਦਾ ਔਰ ਬੰਦੀ ਛੋੜ ਦਿਹਾੜੇ ਨੂੰ ਉਪਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ ਬਾਬਾ ਬੁੱਢਾ ਸਾਹਿਬ ਇੱਕ ਚੰਕੀ ਸਾਹਿਬ ਦੇ ਰੂਪ ਵਿੱਚ ਜਥੇ ਦੇ ਰੂਪ ਵਿੱਚ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਤੋਂ ਪੈਦਲ ਚੱਲ ਕੇ ਗਵਾਲੀਅਰ ਦੇ ਕਿਲੇ ਤੱਕ ਜਾਇਆ ਕਰਦੇ ਸਨ ਔਰ ਗਵਾਲੀਅਰ ਦੇ ਕਿਲੇ ਦੇ ਉੱਪਰ ਪਰਮਾ ਕਰਕੇ ਉੱਥੋਂ ਦੇ ਜਿਹੜੇ ਮੇਨ ਦਰਵਾਜ਼ੇ ਤੇ ਨਮਸਕਾਰ ਕਰਕੇ ਬਾਬਾ ਜੀ ਵਾਪਸ ਆਇਆ ਕਰਦੇ ਸਨ ਕਿਉਂਕਿ ਧੰਨ ਗੁਰੂ ਹਰਕਮਰ ਸਿੰਘ ਜੀ ਮਹਾਰਾਜ ਉਸ ਵਕਤ ਗਵਾਲੀਅਰ ਦੇ ਕਿਲੇ ਦੇ ਅੰਦਰ ਮੌਜੂਦ ਸਨ ਉਸੇ ਪਰੰਪਰਾ ਨੂੰ ਉਸ ਪਵਿੱਤਰ ਯਾਦ ਨੂੰ ਤਾਜ਼ਾ ਕਰਦੇ ਹੁੰਆਂ ਹਰ ਸਾਲ ਦੀ ਤਰ੍ਹਾਂ ਸਾਰ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਜਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਪਨਾ ਵੱਲੋਂ ਸੂਚੀਆਂ ਜਥੇਬੰਦੀਆਂ ਸ਼੍ਰੋਮ ਨੈਟਵਰਕ ਦੁਆਰਾ ਬੁਗਮ ਤੱਕ ਕਮੇਟੀ ਔਰ ਸੰਗਤ ਦੇ ਸਹਿਯੋਗ ਨਾਲ ਉਸ ਪਰੰਪਰਾ ਨੂੰ ਯਾਦ ਕਰਦਿਆਂ ਹੋਇਆਂ ਚੌਂਕੀ ਸਾਹਿਬ ਪਰੰਪਰ ਹੁੰਦੀ ਜਾਂਦੀ ਹੈ ਜੋ ਵਕਤ ਵਕਤ ਪਰਾਮੋਤ ਹੁੰਦੀ ਹੋਈ ਗੁਰਦੁਆਰਾ ਦਾਤਾ ਬੰਦੀ ਸ਼ੋਰ ਵਾਲੀਏ ਦੇ ਕਿਲੇ ਦੇ ਇਤਿਹਾਸ ਦੇ ਸੰਬੰਧ ਵਿੱਚ ਹੁੰਦੀ ਹੈ ਔਰ ਉਹ ਫੇਰ ਵਾਪਸ ਨਤਕ ਦੇ ਰੂਪ ਵਿੱਚ ਬੰਦੀ ਛੋੜ ਦਿਹਾੜੇ ਦੇ ਸੰਬੰਧ ਵਿੱਚ ਵਾਪਸ ਇੱਥੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਪਹੁੰਚਦੀ ਹੈ ਔਰ ਅੱਜ ਜਿਹੜੇ ਸ਼੍ਰੀ ਕਾਲ ਸਹਿਬ ਜੀ ਤੋਂ ਅਰਦਾਸ ਕਰਕੇ ਉਸ ਚੌਕੀ ਸਾਹਿਬ ਜੀ ਦੀ ਆਰੰਭਤਾ ਕੀਤੀ ਗਈ ਹੈ ਉਸ ਬੱਚੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਹਮਤਾ ਚੌਕੀ ਸਾਹਿਬ ਜੀ ਦਾ ਸਤਕਾਰ ਜਿਹੜਾ ਹੈ ਉਹ ਕੀਤਾ ਜਾਵੇ ਚੌਕੀ ਸਾਹਿਬ ਵਿੱਚ ਸ਼ਾਮਲ ਹੋਇਆ ਜਾਵੇ ਔਰ ਜੋ ਉਹ ਮਹਾਨ ਸੇਵਾ ਭਰਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੀ ਹੈ ਉਹ ਉਹਨਾਂ ਨੂੰ ਯਾਦ ਕਰਦੇ ਹੋਏ ਸਾਨੂੰ ਸਾਰਿਆਂ ਨੂੰ ਇਹਨਾਂ ਸਾਰੇ ਹਿਸਬਾ ਖਾਮੋਸ਼ ਹੋਣਾ ਚਾਹੀਦਾ ਹੈ ਡੈਕ੍ਰੀ ਦਾ ਖਾਸਾ ਜਿਸ ਨੂੰ 100 ਸੈਂਕ ਪਾਲਸਾਦੀ ਬਿਲਦੀ ਕਰੂਗਾ ਉਹਨੂੰ ਲੋਪ ਲਈ ਗਈ ਤੇ ਕਾਫੀ ਕਟੇਗੀ ਕਿ ਕੰਗਰਾ ਦੇ ਬਿਲਨ ਨੂੰ ਐਮਰਜੈਂਸੀ ਨੂੰ ਮਾਨਤਾ ਦਿੱਤੀ ਇਹਦੇ ਬਾਰੇ ਕੀ ਕਿਹਾ ਹੈ ਕੋਈ ਇਸ ਵੀ ਗੱਲ ਨਹੀਂ ਹੈ ਕਿ ਉਸ ਸਥਾਨ ਦੇ ਵਿੱਚ ਸਿੱਖਾਂ ਦੇ ਨਾਲ ਇੱਕ ਉਸ ਤੱਕਾ ਫੈਨੇ ਵਰਕ ਕੀਤਾ ਜਾ ਰਿਹਾ ਹੈ ਸਿੱਖਾਂ ਦੇ ਅਕਸ਼ ਨੂੰ ਵਿਗਾੜ ਕੇ ਪੇਸ਼ ਕੀਤਾ ਗਿਆ ਐਮਰਜੈਂਸੀ ਬਿਲ ਬੰਗਣਾ ਰਣੌਰ ਦੋ ਦੋ ਪਾਸ਼ਪਾਰ ਦੀ ਐਮਕੀ ਬਣੀ ਹੋਈ ਹੈ ਔਰ ਉਹਦੇ ਵਿੱਚ ਸਿੱਖਾਂ ਦੇ ਇਤਰਾਜ਼ ਕਰਨ ਤੇ ਉਸਲੇ ਨੂੰ ਰੋਕਿਆ ਗਿਆ ਪਰ ਜੋ ਬਿਲਕੁਲ ਹਕੀਕਤ ਹੈ ਜੋ ਬਿਲਕੁਲ ਅਸਲੀਅਤ ਹੈ ਭਾਈ ਜਸਪੰਦ ਸਿੰਘ ਖਰੜਾ ਜਿਨ੍ਹਾਂ ਨੇ ਕੰਮ ਦਾ ਬਹੁਤ ਵੱਡਾ ਕਾਰਜ ਉਸ ਵੇੜ ਕੀਤਾ 25000 ਤੋਂ ਵੀ ਜ਼ਿਆਦਾ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਉਹਨਾਂ ਨੂੰ ਦੂਜੇ ਕੋਸ਼ੰਕਾਬ ਦੇ ਰਾਹ ਕੇ ਉਹਨਾਂ ਦੇ ਸਸਕਾਰ ਕੀਤੇ ਗਏ ਸਨ ਸਾਰੇ ਜਿਹੜੇ ਅੰਕੜੇ ਸਨ ਉਹ ਉਹਨਾਂ ਨੇ ਲੱਭ ਕੇ ਸਬੂਤਾ ਸੱਤ ਪੇਸ਼ ਕੀਤੇ ਗਏ ਔਰ ਪਾਸਟਰਾਂ ਦੀ ਸਰਕਾਰਾਂ ਵੱਲੋਂ ਉਹਨਾਂ ਨੂੰ ਤਕਰੀਰ ਕਰ ਦਿੱਤਾ ਗਿਆ ਤੇ ਉਹਨਾਂ ਤੋਂ ਫਿਲਮ ਬਣੀ ਉਹਦੇ ਵਿੱਚ ਅਸ਼ੈਦ ਜੋ ਪਤਾ ਨਹੀਂ ਕਿ 125 ਤੋਂ ਜ਼ਿਆਦਾ ਕੱਟ ਜਿਹੜੇ ਸਨ ਉਹ ਲਾਏ ਗਏ ਨੇ ਔਰ ਇਹ ਸਿੱਖਾ ਦੇ ਨਾਲ ਬਹੁਤ ਵੱਡੀ ਹਿੰਦੁਸਤਾਨ ਦੇ ਵਿੱਚ ਨਾ ਇਨਸਾਫੀ ਹੈ ਸੋ ਕੰਗੜਾ ਨਾਲ ਦੀ ਜੇਕਰ ਗੱਲ ਕੀਤੀ ਜਾਵੇ ਤੁਹਾਨੂੰ ਵੀ ਪਤਾ ਕਿ ਹਮੇਸ਼ਾ ਹੀ ਉਸ ਦੇ ਵੱਲੋਂ ਕੋਈ ਨਾ ਕੋਈ ਅਝਾ ਬਿਆਨ ਦੇ ਦਿੱਤਾ ਜਾਂਦਾ ਚਾਹੇ ਉਹ ਕਿਸਾਨਾਂ ਨੂੰ ਲੈ ਕੇ ਹੋਵੇ ਚਾਹੇ ਫਿਰ ਸਿੱਖ ਧਰਮ ਨੂੰ ਲੈ ਕੇ ਹੋਵੇ ਕਿਉਂਕਿ ਹਾਲ ਦੇ ਵਿੱਚ ਐਮਰਜੈਂਸੀ ਫਿਲਮ ਨੂੰ ਲੈ ਕੇ ਵੀ ਲਗਾਤਾਰ ਵਿਵਾਦ ਕੀਤਾ ਜਾ ਰਿਹਾ ਹੈ ਕਿ ਸਿੱਖਾਂ ਦੇ ਅਕਸ਼ਰ ਨੂੰ ਜਿਹੜੇ ਕਿ ਢਾਹ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਗਲਤ ਤਰੀਕੇ ਦੇ ਨਾਲ ਪੇਸ਼ ਫਿਲਮ ਦੇ ਵਿੱਚ ਕੀਤਾ ਗਿਆ ਹੈ ਬਿਊਰੋ ਰਿਪੋਰਟ